ਹੈਲੋ ਦੀ ਬੱਚੀ, ਸਵੇਰੇ ਸਵੇਰੇ ਕਾਰਟੂਨਾਂ ਤੇ ਬੈਠਾ ਤਾਂ ਹੁੰਦਾ ਬੱਚਾ। ਆ ਤੁਹਾਡੀਆਂ ਵਰਦੀਆਂ ਪਈਆਂ ਨੇ, ਮਮ ਰੱਖ ਕੇ ਗਏ ਨੇ ਕਿ ਤੁਹਾਨੂੰ ਵੀ ਤਿਆਰ ਹੋ ਜਾਓਗੇ ਤੁਸੀਂ। ਬੈਠੇ ਹੋ ਤੁਸੀਂ, ਦੇਖ ਲਾ ਟੀਵੀ ਤੇ, ਫਿਰ ਗਾਲਾਂ ਖਾਈ ਜਾਂਦੇ ਹੋ ਮਮ ਤੋਂ। ਨਾ ਰਿਹਾ ਉਹ। ਓ ਮਾਈ ਗॉड, ये आ गया है फतेह सिंह। <laughs> ये फतेह सिंह है हमारा। देखो देखो ना क्या है। ठीक। Guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਬੱਚੇ ਆਪਣਾ ਜਾ ਰਹੇ ਨੇਗੇ ਸਕੂਲ ਤਿਆਰ ਹੋ ਕੇ, ਜਿਵੇਂ ਕਿ ਰੋਜ਼ ਇਹ ਜਾਂਦੇ ਹੀ ਨੇਗੇ। ਤੇ ਆਹ ਠੋਲੂ ਦੇਖੋ ਸਾਡਾ, ਨਹਾ ਧੋ ਕੇ ਆਇਆਗਾ ਹੁਣ, ਪੰਗੇ ਲੈਂਦਾ ਸੀ ਮੇਰੇ ਨਾਲ ਸਵੇਰੇ ਸਵੇਰੇ ਅੱਜ।
ਨਾ ਭਾਈ, ਪੰਗਾ ਲੈ ਮੁੰਡੇ ਨੂੰ ਕੱਪੜੇ ਪਾ ਲੈ, ਠੰਡ ਚੜੀ ਹੋਈ ਆ।
ਆ ਆ
ਚਾਹ ਤੇ ਪਾਲਾ ਪਾਲਿਆ ਤਾਂ ਬੇਲਾ ਪੁੱਤ।
ਮੇਰੇ ਨਾਲ ਤਾਂ ਬਾਹਲੇ ਪੰਗੇ ਲੈਂਦਾ ਰਹੇ। ਬੜੀ ਜੀ ਡੇਢ ਪਸਲੀ ਹੈ ਤੂੰ, ਉਹ ਡੇਢ ਪਸਲੀ ਆ। ਇਹਨਾਂ ਦੀ ਮਾਂ ਵੀ ਇਹੀ ਹੈ।
ਮਾਂ ਵੀ ਡੇਢ ਪਸਲੀ ਹੈਗੀ।
ਤੂੰ ਤਾਂ ਡੇਢ ਕਿਉਂ ਹੋਈ, ਤੂੰ ਤਾਂ 150 ਪਸਲੀ ਆ। ਤੂੰ ਡੇਢ ਪਸਲੀ ਕਿਹੜੇ ਪਾਸੇ ਲੱਗਦੀ ਆ?
ਨਾ ਕਹਿੰਦਾ ਮਾਂ ਵੀ ਆਏ ਜੀ ਉਹ ਵਾ।
ਮੈਂ ਕਿਹਾ ਵੀ ਮਾਂ ਵੀ ਇਹ ਜਿਹੀ ਹੈਗੀ, ਡੇਢ ਪਸਲੀ ਨਹੀਂ ਕਿਹਾ ਵੀ ਇਹਦੇ ਵਾਂਗੂ ਹੈ ਸੁਭਾਅ।
ਨਾ ਸਿਰਫ
ਚਲੋ ਇਹ ਰੈਡੀ ਹੋ ਰਹੇ ਨੇ ਗਾਇਸ।
ਮੈਨੇ ਅੱਜ ਜਾਣਾ ਸੰਨੀ ਪੰਜੀਰੀ ਬਣਾਉਣ ਵਾਸਤੇ, ਉੱਥੇ ਪੰਜੀਰੀ ਬਣਾਉਣੀ ਆ, ਕਹਿੰਦੇ ਸਾਡੀ ਪੰਜੀਰੀ ਰਲਾ ਜਾਓ।
ਛੱਡਿਆ ਜਾਣਾ ਹੀ ਨਹੀਂ।
ਅੱਛਾ,
ਉਹਨਾਂ ਨੂੰ ਰਲਾਉਣੀ ਨਹੀਂ ਆਉਂਦੀ ਹੈਗੀ, ਫਿਰ ਮੈਂ ਵੱਡਾ ਹਲਵਾਈ ਜਾਊਂਗਾ ਪੰਜੀਰੀ ਰਲਾਉਣ ਵਾਸਤੇ।
ਵੱਡਾ ਹਲਵਾਈ ਜਿਹੜਾ ਖੋਆ ਨਹੀਂ ਕੱਢਦਾ ਸੀਗਾ, ਉਹ ਤੇ ਦੀਵਾਲੀ ਤੋਂ ਖੋਆ ਕੱਢੇ ਸੀ ਜਿਹੜੇ ਹਲਵਾਈ ਨੇ ਵੱਡੇ ਨੇ, ਹਾਂ ਉਹ ਹਲਵਾਈ ਜਾਊਗਾ ਹੁਣ ਉਹਨਾਂ ਦੀ ਪੰਜੀਰੀ ਲਾਉਣ ਵਾਸਤੇ।
ਹਾਂ, ਉਹ ਜਾ ਰਿਹਾ ਹੈਗਾ।
ਗਾਇਸ ਹੁਣ ਅਸੀਂ ਆਪਣਾ ਜਾ ਰਹੇ ਹਾਂ ਕਿ ਆਪੋ ਆਪਣੇ ਕੰਮਾਂ ਕਾਰਾਂ ਤੇ, ਬੱਚੇ ਜਾ ਰਹੇ ਨੇ ਸਕੂਲ, ਦੇਖੋ ਰੈਡੀ ਹੋ ਕੇ, ਤੇ ਮੈਂ ਜਾ ਰਿਹਾ ਕਿ ਡਿਊਟੀ, ਔਰ ਇਹ ਆਪਣਾ ਜਾਊਗੀ ਪੰਜੀਰੀ ਲਾਉਣ, ਰੋਟੀ ਰੋਟੀ ਬਣਾ ਕੇ ਦੁਬਾਰਾ ਇਹ ਪੰਜੀਰੀ ਬਣਾਉਣ ਚੱਲ ਜੂਗੀ।
ਮੈਂ ਵੀ ਆਪਦੀ ਰੋਟੀ ਰੂਟੀ ਬਣਾਉਣੀ ਹੈਗੀ।
ਤੇ ਫਿਰ ਸ਼ਾਮ ਨੂੰ ਇਕੱਠੇ ਹੋਵਾਂਗੇ ਸਾਰੀਆਂ ਨੇ ਤੇ ਉਦੋਂ ਤੁਹਾਨੂੰ ਮਿਲਾਂਗੇ। ਪਰੌਂਠੇ ਬਣ ਰਹੇ ਨੇਗੇ ਤੇ ਪਰੌਂਠੇ ਬਣਾਉਂਦੇ ਬਣਾਉਂਦੇ ਇੱਕ ਕਾਰਨਾਮਾ ਕਰਿਆ ਸਾਡੇ ਸ਼ੈਫ ਨੇ।
ਹਾਂ, ਮੈਂ
ਉਹ ਦੇਖੋ ਟਾਈਲਾਂ ਦੀ ਨੇ ਤੁਹਾਨੂੰ ਸਾਰੀ ਰਸੋਈ 'ਚ ਐ ਭਰਤੀ।
ਹਾਂ, ਸਾਰੀ ਰਸੋਈ ਨੀਚੇ
ਅਸੀਂ ਖੜੇ ਸੀ ਲਵੇ ਤਿੰਨੇ ਜਣੇ, ਫਤਿਹ ਬਚ ਗਿਆ ਇਕੱਲਾ।
ਯਾਰ ਡੈਡੀ, ਇੱਕ ਗੱਲ ਦੱਸਾਂ?
ਹਾਂ,
ਮੇਰੀ ਡਾਕਟਰ ਆ ਗਏ ਸੀ, ਡਾਕਟਰ ਦੇਖੋ, ਡਾਕਟਰ ਦੇਖੋ, ਡਾਕਟਰ ਗੁਲੀ ਦਾੜੀ ਹੋ ਗਿਆ।
ਗਲੀਨ ਤੇ ਵੀ ਪੈ ਗਿਆ, ਮੇਰੇ ਵੀ ਪੈ ਗਏ ਸਿੱਟਿਆ। ਦੇਖੋ ਮੇਰੀ ਪੈਂਟ ਤੇ
ਜੇ ਗਰਲੀਨ ਕਰ ਰਹੀ ਹੁੰਦੀ ਸਾਰੀ ਭਰ ਜਾਂਦੀ।
ਹਲਕੇ ਹਲਕੇ ਜਿਹੇ ਰਹਿ ਗਏ ਮੇਰੇ।
ਚਲ ਕੋਈ ਨਾ।
ਘਿਓ ਆ ਨਾ, ਘਿਓ ਕਰਕੇ ਗਲੀਨ ਤੇ ਵੀ ਪੈ ਗਏ ਸੀਗੇ। ਉਹ ਚ ਮੱਖਣ ਕੱਢ ਰਹੇ ਸੀਗੇ ਮਲਾਈ ਚੋਂ, ਗ੍ਰਾਈਂਡਰ ਚਲਾ ਕੇ ਗ੍ਰਾਈਂਡਰ
ਗੁਲੀ।
ਹਾਂ,
ਪਿਛਲੀ ਵਾਰ ਤਾਂ ਸਫਲ ਰਹੇ ਸੀ।
ਸਾਰਾ ਉੱਪਰ ਢਿੱਲੀ ਸੜ ਦਾ ਢੱਕਣ ਹੱਥ ਚੱਕ ਲਿਆ, ਨਾਲ ਦੀ ਨਾਲ ਸਾਰੇ ਕਿਤੇ ਫੈਲ ਗਿਆ ਉਹ।
ਆ ਦੇਖ, ਮੈਂ ਸਾਰੀ ਭਿੱਜੀ ਪਈ ਆ, ਕੋਟ ਕੱਢਿਆ ਹਜੇ ਲੈ।
ਆਪਦੇ ਤੇ ਵੀ ਪਾ ਰੱਖੇ
ਹਜੇ ਰੋਟੀ ਲਾ ਕੇ ਹੁਣ ਆਪਦੇ ਕੱਪੜੇ ਲੀੜੇ।
ਤੇਰੇ ਤਾਂ ਪੈਣੀ ਸੀਗੀ ਫਿਰ। ਚੱਲ ਖਾ ਲਓ ਰੋਟੀ, ਚੱਲੀਏ ਫਿਰ, ਟਾਈਮ ਹੋ ਗਿਆ।
ਮੈਂ ਖਾ ਵੀ ਗਿਆ।
A few moments later.
ਸਾਡਾ ਸਾਗ ਬਣ ਪੰਜੀਰੀ ਵੱਟਿਆ ਹਲਵਾਈ ਬੈਠਾ ਸਾਡਾ ਅੱਜ। ਅੱਜ ਅਸੀਂ ਧਰ ਲਿਆ ਪਨੀਰ ਵਾਸਤੇ, ਕਦੇ ਖੋਆ ਕੱਢਣ ਲੱਗ ਜਾਂਦਾ ਸੀ, ਕਦੇ ਪੰਜੀਰੀ।
ਆ ਇੱਕ ਪੰਜੀਰੀ ਵਾਲਾ, ਇੱਕ ਆ ਸਾਗ ਵਾਲਾ, ਇੱਕ ਉਹ ਕੱਖ ਪਾ ਰਿਹਾ।
ਅੱਜ ਵਾਰ ਹਾਂ, ਇਧਰ ਦਿਖਾ, ਪੰਜੀਰੀ ਦਿਖਾ ਲਓ।
ਆਹ ਦੇਖੋ ਪੰਜੀਰੀ ਬਣ ਰਹੀ।
ਹਾਂ, ਇਧਰ ਸਮਾਨ ਦਿਖਾ ਦੇ। ਆਹ ਸਾਡਾ
ਆਹ ਦੇਖੋ ਸਮਾਨ ਸਾਰਾ।
ਆਹ ਸਮਾਨ ਪਾਵਾਂਗੇ ਆਪਾਂ ਇਹਦੇ ਵਿੱਚ।
ਬੋਤਲ।
ਆਹ ਦੇਖੋ ਸਮਾਨ।
ਆ ਫੁੱਲ ਪਤਾਸੇ ਨੇਗੇ, ਅਸੀਂ ਆਹ ਫੁੱਲ ਪਤਾਸੇ ਨੇ, ਆਹ ਮਗਜ਼ ਨੇ, ਆਹ ਕਾਲੀ ਮਿਰਚ ਹੈ, ਆਹ ਬਾਕੀ ਅਸੀਂ ਸਾਰਾ ਸਮਾਨ ਪੀਸ ਲਿਆ। ਆਹ ਚੀਨੀ ਆ, ਇਹਨੂੰ ਆਪਾਂ ਹੇਠਾਂ ਲਾ ਕੇ ਨਾ ਕੜਾਹੀ 'ਚ ਫੇਰ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਇਧਰ ਸਾਡਾ ਆਟਾ ਬਣਨ ਵਾਲਾ ਗਾ, ਆਟਾ ਬਸ ਬਣਨ ਵਾਲੀ ਹੈ ਨਾ, ਬਣਿਆ ਹੀ ਪਿਆ।
ਖਸ ਖਸ ਤੇ ਮੇਥੇ ਤਾਂ ਪਾਤੇ ਅਸੀਂ।
ਖਸ ਖਸ ਮੇਥੇ ਪਾ ਦੇ ਵਿੱਚ, ਉਹ ਵਿੱਚ ਥੋੜੀ ਜਿਹੀ ਸੇਕ ਲੱਗ ਜਾਊਗਾ। ਫੁੱਲ ਪਤਾਸੇ ਅਸੀਂ ਪਹਿਲਾਂ ਘਿਓ 'ਚ ਉਹ ਕਰ ਲਏ ਸੀਗੇ, ਭੁੰਨ ਲਏ ਸੀਗੇ, ਤੁਹਾਨੂੰ ਦਿਖਾਉਣਾ ਭੁੱਲ ਗਈ। ਹੁਣ ਅਸੀਂ ਤੁਹਾਨੂੰ ਫਿਰ ਜਦ ਸਮਾਨ ਪਾਵਾਂਗੇ ਉਦੋਂ ਦਿਖਾਵਾਂਗੇ। ਇੱਧਰ ਸਾਗ ਵੀ ਦਿਖਾਓ ਸਾਡਾ। ਘਰੇ ਵੈਸੇ ਦੋ ਦੋ ਕੰਮ ਕਰ ਰਹੇ ਆ। ਓਏ, ਇੰਨਾ ਕਾਹਨੂੰ ਦਿਖਾਉਣਾ ਸੀ?
ਆਹ ਦੇਖੋ ਸਾਗ ਬਣ ਰਿਹਾ।
ਫੋਨ ਫੜ ਲਾ, ਪਤਾ ਕੀ ਗੱਲ ਆ।
ਤੇ ਰੱਖ ਦੇ ਤੁਸੀਂ ਆਹ।
ਵੀ ਜਿਹੜਾ ਤੇਰਾ ਫੋਨ ਆ ਵੀ ਅਕਾਊਂਟ ਗੂਗਲ ਪੇ ਤੇ ਚੱਲਦਾ ਕਿ ਕਿਸੇ ਹੋਰ ਨੰਬਰ ਤੇ ਚੱਲਦਾ? ਜਿਵੇਂ ਆਪਣੇ ਉਹ ਤੋਂ ਪੁੱਛਿਆ ਸੀ ਰਾਤ, ਆਪਣੇ ਰਾਤ ਉਹਨਾਂ ਨੇ 1500 ਪਾਇਆ ਜੀ।
ਦਾਖਾਂ ਪੈ ਗਈਆਂ।
ਤੇ ਆਪਦੀ ਵਧਾ
ਕੰਮ ਕਰਦਾ ਤਾਂ
ਤਾਂ ਹੋਰ ਗੱਲ।
ਭੈਣੇ, ਮੇਰੀ ਗੱਲ ਸੁਣ।
ਆਹ ਦੇਖੋ ਜੀ, ਵਿੱਚ ਹੁਣ ਸਮਾਨ ਪਾ ਰਹੇ ਨੇ।
ਗੱਲ ਸੁਣਨੀ।
ਪਾ ਲਿਆ ਜੀ ਸਾਰਾ ਸਮਾਨ। ਹੁਣ ਇਹਦੇ ਵਿੱਚ ਫੁੱਲ ਪਤਾਸੇ ਵੀ ਪਾਤੇ, ਦਾਖਾਂ ਦੁੱਖਾਂ ਸਾਰਾ ਕੁਝ ਪਾਤਾ। ਹੁਣ ਆਪਣੀ ਇਹੀ ਰਹਿ ਗਈ ਕੱਲੀ ਚੀਨੀ ਪਾਉਣੀ ਰਹਿ ਗਈ।
ਫੁੱਲ ਗਈਆਂ ਦੇਖ।
ਹਾਂ, ਫੁੱਲਣਗੀਆਂ। ਸਮਾਨ ਤਾਂ ਬਹੁਤ ਆ, ਸਮਾਨ ਨਹੀਂ ਆਪਣਾ ਘੱਟ ਹੈਗਾ। ਹੁਣ ਇਹ 'ਚ ਆਪਾਂ ਚੀਨੀ ਪਾ ਰਹੇ ਹਾਂ ਜੀ। ਫੜ ਕੇ ਰੱਖਾਂਗੇ।
ਫੜ ਤੂੰ ਆ, ਫੜ ਲੈ।
ਚੱਲ।
ਲੈ ਮੈਨੂੰ ਫੜਾ।
ਮਕਹਾਰਾ।
ਬਾਹਰ ਤਾਂ ਨਿਕਲਦਾ ਨਹੀਂ। ਆ ਸਿੱਧੀ ਜਾ ਮੁੱਠੀ ਭਰ ਕੇ। ਉਹ ਕੁਛ ਕੀਤਾ ਨਹੀਂ ਬਸ। ਪਾਣੀ ਪਾਉਣ ਵਾਲਾ ਸਾਗ ਚ ਮੰਗਾਵਾਂ ਹੈ ਤਾਂ ਹੈਗਾ ਤੱਤਾ ਪਾਣੀ ਕਰਕੇ ਲਿਆ।
ਡਿਊਟੀ ਤੋਂ ਅੱਜ ਹੋ ਗਏ ਫ੍ਰੀ ਟਾਈਮ ਨਾਲ ਅੱਜ, ਕਿਉਂਕਿ ਹਾਫ ਡੇ ਛੁੱਟੀ ਹੋ ਗਈ ਸੀਗੀ, ਇਸ ਲਈ ਹੁਣ ਘਰ ਨੂੰ ਚੱਲਿਆਂਗੇ। ਔਰ ਘਰੇ ਜਾਂਦੇ ਜਾਂਦੇ ਅੱਗੇ ਕੱਲ੍ਹ ਕੱਲ੍ਹ ਦਾ ਦਿਨ ਡਿਊਟੀ ਆਉਣਾਗਾ, ਫਿਰ ਉਸ ਤੋਂ ਬਾਅਦ ਦੇ ਵਿੱਚ ਛੁੱਟੀਆਂ ਹੋ ਜਾਣੀਆਂ ਨੇ ਕੋਰਟ ਦੇ ਵਿੱਚ, ਤੇ ਆਪਾਂ ਵੀ ਫਿਰ ਛੁੱਟੀਆਂ ਤੇ ਹੀ ਹੋਵਾਂਗੇ। ਤਕਰੀਬਨ ਥੋੜ੍ਹੇ ਜਿਹੇ ਦਿਨ ਹੀ ਡਿਊਟੀ ਜਾਣਾ ਹੋਊਗਾ ਇਹਨਾਂ ਛੁੱਟੀਆਂ ਦੇ ਵਿੱਚ। ਤੇ ਅੱਜ ਕੁਛ ਘਰੇ ਸਮਾਨ ਮੰਗਾਇਆ ਸੀਗਾ, ਫਰੂਟਸ ਮੰਗਾਏ ਸੀਗੇ ਤੇ ਕੁਛ ਕੁ ਸਮਾਨ ਹੋਰ ਹੈਗਾ, ਉਹ ਵਾਲਾ ਲੈ ਕੇ ਚੱਲਾਂਗੇ। ਤੁਹਾਨੂੰ ਘਰੇ ਚੱਲ ਕੇ ਦਿਖਾਉਣਾ ਵੀ ਅੱਜ ਕੀ ਕੁਛ ਖਰੀਦਦਾਰੀ ਕਰੀ ਆ ਮੈਨੇ ਤੇ ਕਿੰਨੀ ਕੁ ਕਰੀ ਹੈਗੀ। ਘਰੇ ਦੇਖਦੇ ਆਂਗੇ ਵੀ ਪਸੰਦ ਆਊਗੀ ਮੇਰੀ ਖਰੀਦਦਾਰੀ ਅੱਜ ਵੀ ਜਾਂ ਨਹੀਂ ਆਉਂਦੀ। ਕੱਢੋ ਸਮਾਨ ਹੁਣ ਮੰਗਾਇਆ ਸੀ ਜਿਹੜਾ।
ਇੰਨਾ ਕੁਛ।
ਕਿੰਨਾ ਕੁਛ?
ਇੰਨਾ ਕੁਛ ਚੱਕਿਆ।
ਇੰਨਾ ਕੀ ਕਰਨਾ ਸੀ? ਮੈਂ ਤੁਹਾਨੂੰ ਇੰਨਾ ਥੋੜੀ ਕਿਹਾ ਸੀ ਵੀ ਤੁਸੀਂ ਇੰਨਾ ਲਿਆ ਆਇਓ।
ਲਿਆ ਚੱਕ ਕੇ ਲਿਆ, ਪਹਿਲਾਂ ਕੱਢ ਕੇ ਲਿਆ ਇੱਧਰ।
ਇੰਨਾ ਸਮਾਨ ਮੈਂ ਤਾਂ ਕੱਲੀ ਤੋਂ ਨਿਕਲੂਗਾ।
ਪਹਿਲਾਂ ਲੈ ਕੇ ਆ, ਐਵੇਂ ਐਕਣ ਕੈਕਣ। ਓਏ ਗਾਇਸ, ਚੇਂਜ ਕਰ ਲਿਆ ਡਿਊਟੀ ਤੋਂ ਵਾਪਸ ਆ ਕੇ, ਤੇ ਮੈਂ ਤੁਹਾਨੂੰ ਦਿਖਾਉਣਾ ਵੀ ਹੁਣ ਖਰੀਦਦਾਰੀ ਕੀ ਕੀ ਕਰੀ ਹੋਈ ਹੈਗੀ ਆਪਾਂ ਨੇ। ਉਹ ਸਾਰੀ ਖਰੀਦਦਾਰੀ ਤੁਹਾਨੂੰ ਦਿਖਾਉਣੇ ਹੈਗੇ। ਇੱਕ ਮਿੰਟ, ਇੱਕ ਮਿੰਟ।
ਐ ਦੱਸ ਵੀ ਆਪਾਂ ਤਾਂ ਡਾਈਟ ਤੇ ਆ, ਕਿਵੇਂ ਆ ਗਏ?
ਇਹ ਫਤਿਹ ਹੋਰੀਆਂ ਵਾਸਤੇ ਥੋੜੇ ਬਹੁਤੇ ਵਿੱਚ ਸੈਲਡ ਪਾ ਕੇ ਆਪਾਂ ਵੀ ਖਾ ਸਕਦੇ ਹਾਂ, ਸੈਲਡ ਪਾ ਕੇ।
ਇਹ ਚ ਫੈਟ ਕਿੰਨਾ ਹੋਊ?
ਇਹ 'ਚ ਕੀ ਫੈਟ ਹੋਊਗਾ? ਰੋਟੀ ਜਿੰਨਾ ਕੁ ਹੁੰਦਾ ਵਾ, ਤੇ ਤਾਂ ਆਪਾਂ ਰੋਟੀ ਵੀ ਖਾਂਦੇ ਹੈਗੇ।
ਨਹੀਂ ਜੀ, ਇਹ ਤਾਂ ਬਾਹਲਾ ਓਵਰ ਕਰ।
ਚੱਲ ਤੂੰ ਨਾ ਖਾਈ ਹੈਗਾ, ਮੈਂ ਖਾਊਂਗਾ। ਤੂੰ
ਐ ਫਿਰ ਚੀਜ਼ ਲਿਆ ਕੇ ਮੈਨੂੰ ਤਾਂ ਹੁਣ ਪਾਣੀ ਮੂੰਹ 'ਚ ਆ ਜਾਂਦਾ।
ਨਾਲੇ ਖਾਣੀ ਹੈਗੀ, ਨਾਲੇ ਖਾਣੀ ਨੀ।
ਕਿੰਨੂ ਹੈ ਆ ਕਿੰਨੂ।
ਕਿੰਨੂ ਅੱਜ ਮੈਂ ਗਏ ਲਾ ਦੇ ਕਿੰਨੂ ਦੇ, ਕਿੰਨੂ ਮੈਨੂੰ ਫੇਰ ਗਏ।
ਇਹ ਐਂਕਰ ਇੰਨੇ ਕਿਵੇਂ ਆ ਗਏ?
ਪਹਿਲਾਂ ਤਾਂ ਆਹ ਕਿੰਨੂ ਲਏ ਮੈਂ, ਦੇਖ 1.5 ਕਿਲੋ ਕਿੰਨੂ ਨੇ ਗਏ। 1.5 ਕਿਲੋ ਕਿੰਨੂ ਜਿੱਥੋਂ ਲਏ ਉਹਦੇ ਕੋਲੇ ਥੋੜੇ ਜਿਹੇ ਸੀਗੇ, ਨਾਲ ਉਹਨੇ ਇੱਕ ਪਪੀਤਾ ਪਾਤਾ।
ਓਹੋ, ਪਪੀਤਾ ਕਿਉਂ ਹੀ ਲਿਆ ਸੀ?
ਮੈਂ ਤੈਨੂੰ ਦੱਸਦਾ, ਉਹਨੇ ਸਸਤਾ ਦਿੱਤਾ, ਕਹਿੰਦਾ ਯਾਰ ਤੁਸੀਂ ਲੈ ਜਾਓ ਬਸ ਵੀ ਮੇਰੇ ਕੋਲ ਖਰਾਬ ਹੋਈ, ਕਹਿੰਦਾ ਤੁਹਾਡੇ ਕੋਲ ਮੁੱਝ ਪਈ। 50 ਰੁਪਏ ਦਾ 3 ਕਿਲੋ ਦੇਤਾ, ਨਹੀਂ 40 ਰੁਪਏ ਕਿਲੋ ਆਗਾ, 3 ਕਿਲੋ ਪਾਤਾ ਉਹਨੇ 50 ਦਾ। ਆਹ ਲੈ ਜਾਓ, ਫ੍ਰੀ ਵਾਂਗੂ ਹੀ ਆ ਤਾਂ।
ਆ ਕਿੰਨੂ।
ਇਹ ਕਿੰਨੂ ਫਿਰ ਮੈਂ ਥੋੜਾ ਜਿਹਾ ਅੱਗੇ ਹੋਰ ਆਇਆ, ਮੈਂ ਕਿਹਾ ਫਿਰ ਇੰਨਿਆਂ ਨਾਲ ਤਾਂ ਸਰਨਾ ਨਹੀਂ, ਥੋੜਾ ਜਿਹਾ ਨਾਲ ਆ ਪਏ ਨੇ ਜਿਹੜੇ, ਤੇ ਮੈਂ ਥੋੜਾ ਜਿਹਾ ਨਾਲ ਸਰਨਾ, ਮੈਂ ਹੋਰ ਲੈ ਕੇ ਆਵਾਂ। ਫਿਰ 100 ਰੁਪਏ ਦੇ ਉਹ ਕਹਿੰਦਾ 2.5 ਪਾਉ, ਮੈਂ ਕਿਹਾ 3 ਪਾ ਦੇ, 3 ਕਿਲੋ ਆ ਪਵਾ ਲਿਆਂਦੇ। ਫਿਰ ਥੋੜਾ ਜਿਹਾ ਹੋਰ ਅੱਗੇ ਆਇਆ ਮੈਂ, ਉੱਥੇ ਉਹ ਟੈਂਪੋ ਵਾਲਾ ਖੜਾ, ਟੈਂਪੋ ਵਾਲੇ ਨੇ ਰੱਖ ਰੱਖੇ ਇੰਨੇ ਸਾਰੇ, ਤੇ ਉਹ ਤੋਂ ਪੁੱਛਿਆ ਮੈਂ ਕਿਹਾ ਵੀ ਇਹ ਕਿੰਨੂ ਕੀ ਰੇਟ ਆ?
ਫਿਰ ਉਹ
ਕਹਿੰਦਾ ਜੀ 100 ਦੇ 4 ਕਿਲੋ। ਫਿਰ ਮੈਂ ਤੋਂ ਫੇਰ ਨਹੀਂ ਰਿਹਾ ਗਿਆ, ਮੈਂ ਕਿਹਾ ਇਹ ਕਰ ਤੂੰ ਪਾਏ ਦੇ। ਫਿਰ ਮੈਂ ਉਹ ਤੋਂ ਵੀ ਪਵਾ ਲਏ 4 ਕਿਲੋ।
ਗਰਾ ਹੀ ਲਾਤਾ।
ਫਿਰ ਮੈਂ ਕਿਹਾ ਗਾਜਰਾਂ ਕੀ ਰੇਟ ਨੇ?
ਗਾਜਰਾਂ।
ਕਹਿੰਦਾ ਜੀ 100 ਦੀਆਂ 5 ਕਿਲੋ। ਮੈਂ ਕਿਹਾ ਕਰ ਫਿਰ ਗਾਜਰਾਂ ਹੀ ਪਾ ਦੇ 100 ਦੀਆਂ, 200 ਦਾ ਨੋਟ ਸੀ, ਫਿਰ ਉਹਨੂੰ ਤੇ ਗਾਜਰਾਂ ਹੀ ਪਾ ਦੇ। ਤਾਂ ਕਰਕੇ ਫਿਰ ਮੈਂ ਖੁੱਲਾ ਹੀ ਕੰਮ ਕਰਿਆ। ਇਹਨੇ ਪਾਪੇ ਕਹੇ ਤੇ ਕਹਿੰਦੇ ਸੀ ਖੁੱਲੇ ਜਿਹੇ ਲੈ ਕਿੰਨੂ।
ਇੰਨੇ ਖੁੱਲੇ ਵੀ ਨਹੀਂ ਕਹਿੰਦੇ ਵੀ ਐ ਖੁੱਲੇ ਨਹੀਂ ਜਿਹੜੇ 20 ਦੇ ਨੇ ਨੋਟ।
ਆਹ ਦੇਖ ਲਓ ਹੁਣ ਖੁੱਲੇ ਜਿਹੇ ਲਿਆਂਦੇ ਮੈਂ, ਆਹ ਪਏ ਨੇ, ਉਹ ਪਏ ਨੇ, ਉਹ ਪਏ ਨੇ, ਤਿੰਨ ਦਿਨ ਹੁਣ ਮੁੱਕਣੀ ਨਹੀਂ।
ਕਿੰਨੂ ਕਿੰਨੂ ਕਰਤੇ, ਕਿੰਨੂ ਆ ਕਿੰਨੂ ਉਹ ਕਿੰਨੂ।
ਕੱਢੋ ਜੂਸ ਪੀਓ, ਕੱਢੋ ਜੂਸ ਪੀਓ। ਖੁੱਲੇ ਜਿਹੇ ਤਾਂ ਲਿਆਂਦੇ ਨੇ।
ਹੈ ਫਰਿੱਜ 'ਚ ਪੈਣੇ ਜਿਹੜੇ ਵੱਡ ਨੇ, ਪਪੀਤਾ ਪਿਆ ਇੱਕ ਉਹ ਅੱਡ ਹੈ।
ਉਹਦਾ ਹੁਣ ਲੱਗ ਜਾਊਗਾ ਕੋਈ ਆ, ਛੁੱਟੀਆਂ ਦੇ ਵਿੱਚ ਤੇਰਾ ਕੁਛ ਨਹੀਂ ਬਚਣਾ।
ਹਾਂ,
ਚਲੋ ਹੁਣ ਗਾਇਸ ਸਮਾਨ ਤਾਂ ਇਹਨਾਂ ਨੂੰ ਲਿਆਤਾ। ਦੇਖੋ ਮੈਂ ਤੁਹਾਨੂੰ ਕਿਹਾ ਸੀ ਨਾ ਮੈਨੂੰ ਚ ਪੱਕੀ ਨਿਕਲੂਗੀ, ਤੇ ਨਿਕਲ ਗਈ ਨਗੋ ਚ। ਤੇ ਤੁਸੀਂ ਆਪ ਤਾਂ ਜਾਏ ਸੀਗੇ, ਪੰਜੀਰੀ ਦਾ ਸਮਾਨ ਕਰਿਆ ਸੀ, ਕੰਮ ਨਿਬੇੜਿਆ ਸੀਗੇ, ਬਣਾਤੀ ਪੰਜੀਰੀ?
ਮੇਰੇ ਹਾਂ।
ਚਲ ਵਧੀਆ। ਤੇ ਉਹ ਹੁਣ ਚੱਲਦੇ ਆਂਗੇ ਕੁਝ ਖਾਣ ਪੀਣ ਵਾਸਤੇ ਬਣਾਉਣਾ ਹੈਗੇ, ਮੈਂ ਵੀ ਖਾਣਾ ਪੀਣਾ ਹੈਗਾ।
ਹੁਣ ਇਹ ਸਾਹਮਣਾ ਵੀ ਹੈ ਸਮਾਨ ਇੰਨਾ, ਐ ਨਹੀਂ ਮੈਨੂੰ ਪਤਾ ਵੀ ਇਹ ਕੀ ਚ ਪੈਣਗੇ।
ਲੈ ਚੱਲਦਾ ਤੇ ਨਾਲ ਕਰਾਉਂ ਹੈਲਪ ਕਰਾਉਂ। ਚਲੋ ਗਾਇਸ ਮੈਂ ਨਾ ਹੈਲਪ ਕਰਾਦਾ, ਨਾਲ ਕੁਝ ਖਾਣ ਪੀਣ ਨੂੰ ਬਣਾ ਲਈਏ, ਤੇ ਫਿਰ ਉਸ ਤੋਂ ਬਾਅਦ ਚ ਮਿਲਦੇ ਹਾਂ, ਜਦ ਤੱਕ ਬੱਚੇ ਵੀ ਆਉਣਗੇ ਘਰੇ, ਨਾਲੇ ਆਪੇ ਕੋਲ ਹਨਾ।
ਇੰਨੇ ਮੈਨੂੰ ਐ ਸੋਚ ਲੱਗੀ ਵੀ ਮੈਂ ਕੱਢਾਂਗੇ ਬਾਅਦ ਚ।
ਆਹ ਦੇਖ, ਆਹ ਤਾਂ ਰੱਖ ਲੈ ਇੱਥੇ ਹੀ, ਉਹ ਮੈਨੂੰ ਫੜਾ।
ਉਹ ਜਿਹੜੇ ਪੁਰਾਣੇ ਨੇ ਉਹ।
ਉਹਦਾ ਹੁਣ ਕੱਢ ਦਾਂਗੇ ਜੂਸ, ਉਹ ਤਾਂ ਮੈਂ ਆ ਹੁਣੇ ਪੀ ਜਾਣਾ। ਹਾਂ, ਕਿਹਦਾ ਨਾ ਜੂਸ ਹੀ ਪੀਵਾਂਗੇ।
ਜੂਸ ਪੀਓਗੇ?
ਲੈ ਫੜਾ, ਇੱਕ ਫੜਾ ਦੇ।
ਕਿਉਂ ਹੁਣ ਰੋਟੀ ਨਹੀਂ ਖਾਂਦੇ?
ਰੋਟੀ ਤਾਂ ਖਾ ਲਾਂਗੇ, ਫਿਰ ਰੋਟੀ ਤੋਂ ਬਾਅਦ ਜੂਸ ਵੀ ਪੀ ਸਕਦਾ ਬੰਦਾ, ਇਹ ਕਿਹੜੀ ਗੱਲ ਆ।
ਇੰਨਾ ਇੱਕੋ ਲੱਖ ਸਿੱਟੇਗਾ, ਕੀ ਕਰਾਂਗੇ ਆਪਾਂ?
ਉਹ ਕੋਈ ਗੱਲ ਨਹੀਂ, ਮੈਂ ਨਾ ਲੜਦਾ ਨਹੀਂ ਏ, ਘਬਰਾਇਆ ਨਾ ਤੂੰ, ਘਬਰਾ ਵਾਲੀ ਛੇਤੀ ਜਾਂਦੀ ਹੈ।
ਆ ਜਾ, ਗੇਟ ਖੋਲਤਾ ਮੈਂ।
ਚਲੋ ਰੌਕਸੀ ਸਾਡੀ ਉਹ ਬੈਠੀ ਆ, ਜੇਬਾਂ ਮਾਰਦੇ ਲਿਫਾਫੇ ਆ ਕੇ ਵਿੱਚ।
ਰੌਕਸੀ ਪਿੰਜਰੇ 'ਚ ਫਸ ਐ ਚੱਲੇ ਜਿਵੇਂ ਆਪਾਂ ਵਿਆਹ 'ਚ ਚੱਲੇ ਹੋਏ ਸਮਾਨ ਲੈ ਕੇ।
ਹਾਏ ਹਾਏ,
ਰਿਸ਼ਤੇਦਾਰ ਚ ਨਹੀਂ ਆ ਜਾਂਦੇ ਫਿਰ। ਰਿਸ਼ਤੇਦਾਰੀ ਚ ਜਿਵੇਂ ਸਮਾਨ ਲਿਆਂਦਾ ਹੁੰਦਾ। ਆਹਾ ਹਾ, ਸਾਫ ਸਫਾਈ ਆ ਦੇਖੋ, ਅੱਜ ਤਾਂ ਬਹੁਤ ਵਧੀਆ ਸਾਫ ਸਫਾਈ ਕਰ ਰੱਖੀ ਹੈ ਬਈ। Very good. ਲਓ ਜੀ ਗਾਇਸ, ਪਹੁੰਚ ਗਏ ਹੁਣ ਰਸੋਈ 'ਚ। ਰਸੋਈ 'ਚ ਹੁਣ ਬਣਾਉਣੇ ਨੇ ਕਿ ਮੇਰੇ ਵਾਸਤੇ ਕੀ ਬਣਾਉਣੇ? ਪਰੌਂਠੇ ਬਣਾ ਦੋ, ਪਰੌਂਠੇ, ਪਰੌਂਠੇ ਬਣਾਉਣੇ ਮੂਲੀ ਵਾਲੇ।
ਫਤਿਹ ਹੋਰੀਆਂ ਦੇ ਬਣਾਏ, ਫਰਮਾਇਸ਼ ਕਰਕੇ ਗਏ ਨੇ, ਕਹਿੰਦੇ ਅਸੀਂ ਆ ਕੇ ਵੀ ਪਰੌਂਠੇ ਖਾਣੇ।
ਚੱਲ ਕਰ ਤਿਆਰੀ ਫਿਰ, ਤੂੰ ਤਾਂ ਲੱਗ ਗਿਆ। ਚਲੋ ਮੈਂ ਇਹਨਾਂ ਨੂੰ ਸਮਾਨ ਸੰਭਾਲਦਾ ਹਨਾ, ਜਿਹੜਾ ਇਹਨਾਂ ਦਾ ਪਿਆ ਹੈਗਾ, ਰੱਖਦਾ ਇਹਨਾਂ ਨੂੰ ਕੱਢ ਕੇ ਕਰੇਟਾਂ ਦੇ ਵਿੱਚ।
ਧੁੱਪੇ ਮਟਰ ਕੱਢਦੇ ਆ,
ਮੈਂ ਹੁਣ ਇਹਨਾਂ ਨਾਲ ਇਹਨਾਂ ਦੀ ਹੈਲਪ ਕਰਾਉਣੇ ਆ।
ਨਾਲ ਧੁੱਪ ਸੇਕਾਂਗੇ, ਨਾਲ ਕੱਢਾਂਗੇ ਮਟਰ।
ਅਸੀਂ ਇੱਧਰ ਮਟਰ ਕੱਢ ਰਹੇ ਹਾਂਗੇ ਤੇ ਆਹ ਦੇਖੋ ਇੱਧਰ ਮਟਰ ਖਾ ਰਹੀ ਹੈਗੀ ਜਿਹੜੇ ਛਿਲਕੇ ਨੇਗੇ। ਰੌਕਸੀ ਕੀ ਚਾਹੀਦਾ? ਮਟਰ ਚਾਹੀਦੇ ਨੇ? ਆਹ ਵਾਲੇ ਚਾਹੀਦੇ ਆ? ਲੈ ਖਾ ਗਈ। ਨਹੀਂ ਹੋਰ
ਵਧੀਆ ਲੱਗਦੇ ਨੇ ਕੱਚੇ ਕੱਚੇ ਜਿਹੇ ਵਧੀਆ ਲੱਗਦੇ ਨੇ।
ਸਾਫ ਜਾ, ਸਾਫ ਜਾ ਦੇ। ਲੈ ਫੜ, ਲੈ। ਖਰਚ ਖਰਚ ਕਰਕੇ ਖਾਂਦੀ ਜਿਵੇਂ ਚਿਪਸ ਖਾਂਦੀ ਹੁੰਦੀ ਹੈ। ਲੈ।
ਇੱਕ ਹੀ ਗਾਜਰ ਨਹੀਂ ਖਾਂਦੀ ਕੱਲੀ, ਨਹੀਂ ਹੋਰ ਸਾਰੀ ਸਬਜ਼ੀ ਖਾਂਦੀ ਆ, ਗਾਜਰ ਨੇ ਹੁਣ ਮੂੰਹ ਲਾਉਂਦੀ ਹੈਗੀ।
ਸਾਰੀ ਸਬਜ਼ੀ ਖਾਂਦੀ ਹੈ। ਲਓ ਗਾਇਸ, ਬੱਚੇ ਆਉਣ ਵਾਲੇ ਨੇਗੇ। ਰੌਕਸੀ ਇੰਤਜ਼ਾਰ ਕਰ ਰਹੀ ਹੈ ਹੁਣ। ਆਹ ਦੇਖੋ ਕਿਵੇਂ ਬੈਠੀ ਉਡੀਕ ਰਹੀ ਹੈ ਉਹਨਾਂ ਨੂੰ। ਮੈਂ ਰੌਲਾ ਪਾਉਂਦੇ ਆ ਰਹੇ ਨੇ।
ਇਹ ਲੀਕ ਚ ਬੈਠੀ ਹੈ।
ਪੂਰੀ ਉਡੀਕ ਜਾ।
ਇਹ
ਹੈਂ। ਜਾ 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 ਭੱਜ ਲੈ ਕੇ ਆ।
ਫਤਿਹ ਆ ਗਿਆ, ਫਤਿਹ ਆ ਗਿਆ।
ਫਤਿਹ ਆ ਗਿਆ, ਫਤਿਹ ਨੂੰ ਲਿਆ,
ਨਾ
ਫਤਿਹ ਨੂੰ ਲੈ ਕੇ ਆਓ। ਇਹ ਰੌਕਸੀ ਫਤਿਹ ਨੂੰ ਲਿਆ। ਉਹ ਗੁਰਲੀਨ ਆ ਗਈ, ਗੁਰਲੀਨ।
ਦੇਖੀ ਜਾਂਦੀ ਐ ਬੈਠੀ, ਹਿੱਲਦੀ ਨਹੀਂ। ਅੱਜ ਤੂੰ ਮਿਲ ਗਿਆ ਬਸ ਇਹਨੂੰ।
ਜਾਓ ਲੈ ਕੇ ਆ ਉਹਨਾਂ ਨੂੰ। ਉਹ ਆ ਗਿਆ, ਉਹਦਾ ਆਪੀ ਆ ਗਿਆ।
ਹੁਣ ਜਾਂਦੀ ਆ, ਹੁਣ ਜਾਂਦੀ ਆ, ਦੇਖੀ ਲੈ ਲੈ ਲੈ
ਹੁਣ ਕੀ ਪੁੱਛਦੀ ਆ ਤੂੰ? ਉਹ ਆ ਗਿਆ।
ਲੈ, ਹੁਣ ਇਹਨੂੰ ਮਿਲੂਗੀ। ਹੈਲੋ ਬੱਚੋ।
ਬਸ ਕੀ ਮਿਲਦੀ ਹੈ ਕਿ? ਹਾਂ ਵੀ ਆਲੂ ਕੀ ਚਾਲੂ ਬੱਚਿਓ। ਲਦੀਆਂ ਉਹ ਲੁਕਣ ਤੇ ਹੋ ਜਾਂਦਾ ਹੁੰਦਾ ਉਹ ਤਾਂ। ਗੱਲੀ ਨਾ ਗੱਡੀ ਦੀ ਪਿਛਲੀ ਸੀਟ ਤੇ ਇੱਕ ਉਹ ਪਿਆ ਪਾਰਸਲ, ਲਿਆਓ ਚੱਕ ਕੇ ਤੁਹਾਨੂੰ ਪਾਰਸਲ ਦਿਖਾਈਏ। ਓਏ ਹੋਏ, ਵਿੱਚ ਨਾ ਬੈਠੋ।
ਪਹਿਲਾਂ ਰੌਕਸੀ ਆਈ ਆ ਸਾਰਿਆਂ ਨੂੰ ਪਹਿਲੀਆਂ ਚ।
ਆਹ ਦੇਖ ਲਓ, ਤੁਹਾਡੀ ਮੋਮ ਨਾਲ ਇੰਨਾ ਕੰਮ ਕਰਾਇਆ, ਜਿੰਨਾ ਨਾਲ ਤਾਂ ਲਸਣ ਕਢਾਇਆ। ਦੇਖੋ ਨਾਲ ਤਾਂ ਲਸਣ ਕਢਾਇਆ, ਉਹ ਮੇਥੇ ਸਮਰਵਾਏ ਨੇ ਤੇ ਮਟਰ ਕਢਵਾਏ ਨੇ।
ਫਤਿਹ ਆ ਗਿਆ, ਪਰੌਂਠੇ ਬਣਾ ਤੇ
ਠੀਕ ਆ।
ਲਓ ਜੀ
ਕੱਲ ਤੇ ਛੁੱਟੀਆਂ ਹੋ ਜਾਣਗੀਆਂ। ਹਾਂ, ਕੀ ਆ?
ਆਏ ਨਾ ਕਰ,
ਇੱਕ ਹਫ਼ਤੇ ਦੀ ਪੂਰੀ।
ਦੇਖੋ ਕੱਢ ਕੇ
ਆਏ ਨਾ ਕਰੋ।
ਗ੍ਰੀਨ ਟੀ ਹੁਣ ਆਈਆਂ ਮਾਮਾ।
ਵਾਓ,
ਦੂਜਾ ਪੈਕਟ ਵੀ ਕੱਢੋ, ਦੋ ਪੈਕਟ ਨੇ।
ਇਹ ਤਾਂ ਪੈਕਟ ਵਾਲੀ ਨਹੀਂ ਹੈਗੀ ਆ।
ਇਹ ਵੀ ਲੈਮਨ ਫਲੇਵਰ ਆ।
ਇੱਕ ਆ ਸੀ, ਇਹ ਵਾਰ ਮੰਗਾਇਆ ਇਹਨਾਂ ਨੂੰ 32 ਬਾਰ ਦੀ weight loss guarantee, ਇਹਨਾਂ ਵਾਸਤੇ ਮੰਗਾਈ ਆ।
ਨਹੀਂ, ਮੈਂ ਨਹੀਂ ਜਾਂਦਾ ਅੱਜ।
ਨਹੀਂ,
ਬੈਠ ਕੇ ਬੋਲਾਂ
ਹਾਂ, ਹੋਗਾ ਆਸੀ।
ਦੇਖਾਂ। ਖੁੱਲੀ ਆ ਜੀ, ਲੂਜ਼ ਆ,
ਇਹਦੇ ਪੱਤੇ ਜੀ ਨੇ।
ਪੱਤੇ ਜਿਹੇ ਨੇ, ਪਤਾ ਨਹੀਂ ਕਾਹਦੇ ਨੇ ਇਹ। ਇਹ ਜੀ ਆ।
ਪੱਤੇ ਜੀ ਨੇ।
ਅੜਕਾ ਮਨਾ ਹੋਇਆ।
ਪੁਦੀਨਾ ਲੱਗਦਾ ਮੈਨੂੰ ਤਾਂ, ਪੁਦੀਨਾ
ਅੜਕੋ।
ਆ ਤੇ ਪੁਦੀਨਾ ਬਣਿਆ ਹੋਇਆ ਉੱਪਰ।
ਨਿੰਬੂ ਤਾਂ ਨਹੀਂ ਸੁਕਾਇਆ। ਫਿਰ ਲੈਮਨ ਵਾਲੀ ਕਿਉਂ ਲਿਖਿਆ ਹੋਇਆ?
ਫਿਰ ਲੈਮਨ ਹੋਊ ਵਿੱਚ, ਫਲੇਵਰ ਹੋਊ ਲੈਮਨ ਦਾ ਤਾਂ
ਪੀ ਲਾਂਗੇ ਇਹ।
ਤੁਹਾਨੂੰ ਪਤਾ ਹੋਊਗਾ।
ਗ੍ਰੀਨ ਟੀ ਲੀਵਸ ਲਿਖਾ ਹੈ, ਨੈਚੁਰਲ ਐਸੈਂਸ।
ਆਇਓ ਗਾਇਸ, ਰਸੋਈ ਦੇਖਿਏ ਕੁਝ ਬਣਾ ਰਹੇ ਨੇਗੇ ਨਵਾਂ ਨਵਾਂ, ਦੇਖਦੇ ਵੀ ਕੀ ਬਣਾ ਰਹੇ ਨੇ ਉਹ।
ਤੁਹਾਨੂੰ ਨਹੀਂ ਦੇ, ਤੁਹਾਨੂੰ ਨਹੀਂ ਦੇ।
ਤੁਸੀਂ ਤਾਂ ਨਹੀਂ ਉੱਠੇ ਹੈਗੇ। ਹੁਣ ਗੱਲੀ ਨੇ ਡੈਡ ਨੂੰ ਦੇਣਾ ਨਹੀਂ।
ਮੇਰੇ ਨਾਲ ਰੁੱਸੇ ਹੋਏ ਨੇ ਗਾਇਸ। ਮੈਨੂੰ ਗੁਰਲੀਨ ਕਹਿੰਦੀ ਮੇਰੇ ਨਾਲ ਲਾ ਕੇ, ਮੰਮਾ ਨਾਲ ਲਾ ਕੇ ਕਹਿੰਦੀ ਗਜਰੇਲਾ ਬਣਵਾਓ ਮੇਰੇ ਵਾਸਤੇ। ਹੁਣ ਦੱਸੋ ਵੀ ਮੈਂ ਆਪਣਾ ਕੰਮ ਕਰਾਂ ਕਿ ਇਹਦੇ ਵਾਸਤੇ ਗਜਰੇਲਾ ਬਣਾਵਾਂ?
ਤੁਸੀਂ ਕਿਹੜਾ ਕੰਮ ਕਰ ਰਹੇ ਸੀ ਜਿਹੜਾ ਬਾਹਲਾ ਹੀ ਔਖਾ ਸੀ?
ਬਲੌਗ ਬਣਾਉਣਾ ਸੀ ਮੈਂ।
ਮੈਂ ਮਾਮਾ ਮੈਂ ਕਰਦਾ।
ਆ ਦੇਖੋ ਕੱਦੂਕਸ ਹੋ ਰਿਹਾ ਹੈਗਾ।
ਤੁਸੀਂ ਤਾਂ ਨਹੀਂ ਲੱਗੇ ਜਵਾਕ ਨਾਲ ਵਿਚਾਰੇ ਨਾਲ।
ਆ ਦੇ ਤੁਸੀਂ ਘੱਟ ਹੋ ਤਿੰਨ ਬੰਦੇ।
ਮੈਂ ਉਹ ਕੰਮ ਛੱਡ ਕੇ ਲੱਗੀ, ਮੈਂ ਅੱਜ ਰੋਟੀ ਬਣਾਉਣੀ ਆ।
ਮੈਂ ਕਹਿੰਦੀ ਇੱਧਰ ਆਪਣੇ ਉਹ ਲੱਗ ਰਹੇ
ਆ ਪਰਾਠਾ।
ਪਰੌਂਠਾ ਹੁਣ ਤੇ ਰੋਜ਼ ਹੀ ਪਰੌਂਠੇ ਦੇ ਦਿਆ ਕਰਾਂ ਮੈਂ।
ਭਾਂਡੇ।
ਅਸੀਂ ਨਹੀਂ ਦਿੰਦੇ ਸਾਨੂੰ।
ਹਾਂ ਹਾਂ, ਮੈਂ ਤਾਂ ਖਾਊਂਗਾ ਬਈ, ਮੇਰਾ ਮੈਂ ਤਾਂ ਖਾਊਂਗਾ, ਮੈਂ ਤਾਂ ਖਾਊਂਗਾ,
ਡੈਡ ਨੂੰ ਨਹੀਂ ਮਿਲਦਾ ਮੇਰਾ ਡੈਡ ਨੇ ਖਾਣਾ ਨਹੀਂ ਹੈਗਾ। ਡੈਡ ਦਾ ਡਾਈਟ ਤੇ ਆ।
ਡੈਡ ਤੁਸੀਂ ਤਾਂ ਡਾਈਟ ਤੇ ਹੋ।
ਮੈਂ ਤਾਂ ਫੇਰ ਵੀ ਖਾਊਂਗਾ। ਆਪਾਂ ਤਾਂ ਖਾਵਾਂਗੇ ਬਈ, ਸਿੱਧੀ ਜਿਹੀ ਗੱਲ ਆ।
ਆਹ ਡਰਾਈ ਫਰੂਟ ਕੱਟ ਲਓ ਜਿਹੜੇ ਪਾਣੇ ਨੇ।
ਕੱਟ ਲਓ, ਕੱਟ ਲਓ ਬੱਚਿਓ, ਸਸਤਾ ਖਾਵਾਂਗੇ ਫਿਰ।
ਅਸੀਂ ਨਹੀਂ ਖਾਂਦੇ ਉਹ ਸਾਨੂੰ ਤਾਂ ਇਦਾਂ ਹੀ ਲਾਈ ਹੋਈ ਸੀ।
ਕੁੜੀ ਕੁੜੀ ਆਹ ਦੇਖ ਲੈ ਜੀ, ਸਰੀ ਨਹੀਂ ਪਈ।
ਉਹ ਸਰੀ ਪਈ ਆ ਉਹ, ਪਤਾ ਕਿੰਨੀ ਮੈਂ ਉਹ ਇੱਕ ਮੈਂ ਆਖੀ ਲੱਗ ਗਈ ਇਹਦੇ।
ਫਿਰ ਕੀ ਹੁੰਦਾ ਜੀ ਟਾਈਮ ਬਣਾਤਾ।
ਇਹ ਪਤਾ ਕਿੰਨੀ ਜੀਭ ਵਿਚਾਰੀ ਦੀ ਹੋ ਰਹੀ ਸੀ, ਕਿੰਨਾ ਚਲਾ ਰਹੀ ਸੀ।
ਹੁਣ ਮੇਰੀ ਵੀ ਲੱਤ ਚਲਾਉਣ ਲੱਗ ਗਈ।
ਫਿਰ ਤੁਸੀਂ ਕਰੋ ਕੰਮ।
ਅਸਾਂ ਥੋੜਾ ਜਿਹਾ ਬਣਾਇਆ,
ਗਾਜਰਾਂ ਭਾਈ, ਮੇਰੇ ਗਾਜਰਾਂ ਰੱਖੋ ਫਿਰ, ਮੇਰੇ ਤਾਂ ਗਾਜਰਾਂ ਰੱਖੋ, ਮੈਂ ਲਿਆਂਦੇ ਸੀ।
ਅਸਾਂ ਅਸਾਂ ਥੋੜਾ ਜਿਹਾ ਬਣਾਇਆ ਜਵਾਕਾਂ ਜੋਗਰਾ।
ਫਿਰ ਭਾਈ ਮੇਰੀਆਂ ਗਾਜਰਾਂ ਰੱਖੋ, ਰੱਖੋ ਗਾਜਰਾਂ ਕੁੜੀਆਂ, ਗਾਜਰਾਂ ਰੱਖ ਮੇਰੀਆਂ, ਆਪਦੀਆਂ ਗਾਜਰਾਂ ਲਿਆ, ਚੱਲ ਚੱਲ ਆਪਦੀਆਂ ਲਿਆ,
ਹੁਣ ਨਹੀਂ ਉਗਾਈਆਂ।
ਲੱਗ ਤੇ ਬੈਠ ਤੇਰਾ ਸਾਰਾ ਜ਼ੋਰ ਲੱਗ ਗਿਆ।
ਮੈਂ ਲਿਆਂਦੀਆਂ ਸੀ ਇਹ ਤਾਂ, ਮੈਂ ਲਿਆਂਦੀਆਂ ਸੀ।
ਛੱਡ ਦੇ ਹੱਥ ਵੜਾ ਲਈ ਥੋੜਾ ਹੱਥ ਕੱਪੜੇ ਨਾ।
ਰੱਖੋ ਹੁਣ ਮੇਰੀ ਸੁਣਦਾ ਨਹੀਂ ਕੋਈ।
ਹਾਂ, ਕਾਹਦੇ ਗਾਜਰਾਂ ਰੱਖੇ?
ਗਾਜਰਾਂ ਰੱਖੋ ਮੇਰੀਆਂ, ਆਪਦੀਆਂ ਲਿਆ, ਆਪਦੀਆਂ ਲਿਆਓ ਗਾਜਰਾਂ।
ਹਾਂ, ਮੈਂ ਜਵਾਕਾਂ ਜੋਗਰਾ ਬਣਾਇਆ ਮੈਂ ਤਾਂ।
ਹਾਂ ਬਾ ਮੇਰੇ ਜੋਗਾ ਵੀ ਹੋਣਾ ਚਾਹੀਦਾ ਕੋਈ।
ਨਹੀਂ ਹੈਗਾ ਤੇਰੇ ਜੋਗਰਾ।
ਆਪਾਂ ਨੂੰ ਨਹੀਂ ਪਤਾ ਵੀ, ਮੈਂ ਤਾਂ ਖੋ ਕੇ ਖਾ ਜੂ, ਸਿੱਧੀ ਜਿਹੀ ਗੱਲ ਆ।
ਐ ਕਿਵੇਂ ਖਾ ਜਾਏਗਾ?
ਨਹੀਂ ਬਣਾਉਣਾ ਸਾਰੇ ਵਾਸਤੇ ਬਣਾ ਲਓ।
ਫਿਰ ਕੰਮ ਕਰ,
ਦੇਖੋ ਵੈਸੇ ਸੁਣ ਲਓ ਹੁਣ ਇਹਨਾਂ ਤੋਂ, ਮੇਰੇ ਵਾਸਤੇ ਨਹੀਂ ਹੈਗਾ ਕਹਿੰਦੇ, ਬੱਚਿਆਂ ਵਾਸਤੇ ਇਕੱਲਾ।
ਕੰਮ ਕਰ ਲਓ।
ਇਹਦਾ ਤਾਂ ਮੈਂ ਕਿਹਾ ਇੰਨੀਆਂ ਗਾਜਰਾਂ ਲਿਆਂਦੀਆਂ, ਮੈਂ ਕਿਹਾ ਗਜਰੇਲਾ ਬਣਾਉਣਗੇ, ਲੈ ਖਾਵਾਂਗੇ।
ਆਹ ਫੁੱਲ ਦਾ ਦੇਖੋ
ਹੁਣ ਕਹਿੰਦੇ ਤੇਰੇ ਵਾਸਤੇ ਤਾਂ ਹੈ ਹੀ ਨਹੀਂ।
ਹੈ ਹੀ ਨਹੀਂ ਫਿਰ ਜਾਂ ਲੱਗੇ ਹੀ ਨਹੀਂ ਹੁੰਦਾ ਨਾਲ ਸਾਡੇ।
ਮੈਂ ਤੁਹਾਨੂੰ ਗਾਜਰਾਂ ਲਿਆਂਦੀਆਂ, ਇਹ ਘੱਟ ਕੰਮ ਆਇਆ ਦੱਸ।
ਹਾਂ,
ਇਹਦਾ ਇੱਕ ਮੈਂ ਕੁੜੀ ਸੁਣ ਲਈ, ਮੇਰਾ ਵੀ ਕੰਮ ਬਹੁਤ ਛੁੱਟੇ ਪਏ ਨੇ।
ਹੋ ਗਿਆ ਚੱਲ। ਚਲੋ ਗਾਇਸ, ਇਹਨਾਂ ਨੂੰ ਬਣਾਉਣ ਦੋ ਹਨਾ, ਜਦੋਂ ਬਣ ਗਿਆ ਫਿਰ ਆਪਾਂ ਟੇਸਟ ਕਰਕੇ ਇਹਨਾਂ ਨੂੰ ਦੱਸਾਂਗੇ ਵੀ ਵਧੀਆ ਬਣਿਆ ਕਿ ਘਟੀਆ ਬਣਿਆਗਾ। ਮੇਰੀਆਂ ਗਾਜਰਾਂ ਇੱਥੇ ਹੀ ਰੱਖ ਦਿਓ ਫਿਰ।
ਕਿਉਂ ਤੇਰੀਆਂ ਕਿ ਤੂੰ ਕੋਈ ਉਗਾ ਕੇ ਲਿਆ, ਪੱਟ ਕੇ ਲਿਆ?
ਫਿਰ ਲੈ ਕੇ ਤਾਂ ਮੈਂ ਖਰੀਦ ਕੇ ਤਾਂ ਮੈਂ ਹੀ ਲਿਆਏਗਾ ਬਾਜ਼ਾਰ ਚੋਂ।
ਖਰੀਦ ਕੇ ਲਿਆਏ ਆ।
ਤੁਸੀਂ ਆਪਦੇ ਖਰੀਦ ਲਓ, ਜਾਓ ਭੱਜ ਪੈਸੇ ਲੈ ਲਓ, ਜਾਓ ਖਰੀਦ ਲਓ।
ਅਸੀਂ ਕਿਉਂ ਲਈਏ ਜਾਂ ਸਾਨੂੰ ਘਰੇ ਪਈਆਂ ਮਿਲੀਆਂ ਨੇ।
ਹਾਂ,
ਹਾਂ ਫਤਿਹ, ਮੇਰਾ ਫਤਿਹ ਨੇ ਵੀ ਹਿੱਸਾ ਪਾਇਆ, ਫਤਿਹ ਨੇ ਵੀ ਹਿੱਸਾ ਪਾਇਆ।
ਤੁਸੀਂ ਇਹਨਾਂ ਨੂੰ ਉਂਗਲੀਆਂ ਘੁੰਮੇ ਆਈ ਮੈਂ ਲਿਆਓ ਗਾਇਸ, ਮੈਂ ਵੀ ਪਾਦਾ ਹਿੱਸਾ ਇਹਨਾਂ ਚ। ਪਰ ਹੁਣ ਮੁੰਡੇ ਖੁਰਚਣਾ ਫਿਰ, ਖੁਰਚਣਾ ਫਿਰ, ਖੁਰਚਣਾ ਫਿਰ
ਕਿਉਂ ਕੱਦੂਕਾਸ ਚ ਹਿੱਸਾ ਪਵਾਇਆ? ਆਏ ਹਿੱਸਾ ਨਹੀਂ ਪੈਂਦਾ ਹੈਗਾ।
ਖੁਰਚਣਾ ਫੇਰ ਰਿਹਾ ਤੁਹਾਡੇ ਸਾਹਮਣੇ ਹੈਗਾ, ਦੇਖੋ ਮੈਂ ਵੀ ਬਣਾ ਰਿਹਾ। ਇੱਕ ਇੱਕ ਵਾਰੀ ਦੇਖ ਲਓ, ਇਹਨਾਂ ਚੀਜ਼ ਬਣਾਉਣੀ ਪੈ ਗਈ, ਮਰਨ ਵਾਲੀ ਹੋ ਗਈ।
ਪਰ ਇੱਕ ਗੱਲ ਹੈਗੀ, ਦੇਖੋ ਮੇਰੀ ਗੱਲ ਤਾਂ ਸੁਣੋ, ਇੱਕ ਗੱਲ ਦੱਸ, ਸੱਚੀ ਸੱਚੀ ਦੱਸਿਓ, ਜਦੋਂ ਵੀ ਤੁਸੀਂ ਉਸ ਵੀ ਮੂੰਹ ਚੋਂ ਕੱਢਦੇ ਵੀ ਅਸੀਂ ਆਹ ਖਾਣਾ, ਮੈਂ ਤੁਹਾਨੂੰ ਬਣਾ ਕੇ ਨਹੀਂ ਦਿੰਦੀ ਹੈਗੀ।
ਰੋਜ਼ ਇਹਨਾਂ ਨੂੰ ਮੈਂ ਬਣਾ ਕੇ ਖਵਾਉਣਾ ਹੁੰਨਾਗਾ। ਮੈਂ ਵੀ ਬਣਾ ਕੇ ਦਿੰਦਾ ਹੁਣ ਫਿਰ। ਮੈਂ ਇਹਨਾਂ ਨੂੰ ਬਿਨਾਂ ਕੁਛ ਕਹੇ ਹੀ ਬਣਾ ਕੇ ਦਿੰਦਾ ਉਹਨਾਂ ਨਾਲੇ ਨਵੀਂ ਨਵੀਂ ਡਿਸ਼।
ਲੈ ਮੇਰੀ ਤਾਂ ਕਦਰ ਹੀ ਨਹੀਂ ਪਾਈ। ਮੈਂ ਜਿਹੜੀ ਗੱਲ ਪੁੱਛਿਆ, ਮੇਰੀ ਤਾਂ ਕਦਰ ਹੀ ਨਹੀਂ ਪਾਈ।
ਬਰਫੀ ਤੁਹਾਨੂੰ ਬਣਾ ਕੇ ਦਿੱਤੀ ਆ, ਕੁੜੀ ਕਹਿੰਦੀ ਬਰਫੀ ਬਣਾਉਣੀ ਹੈਗੀ। ਮੈਂ ਇਹਨਾਂ ਨੂੰ ਬਿਨਾਂ ਪੁੱਛੇ ਤੁਸੀਂ ਇਹਨੂੰ ਬਰਫੀ ਬਣਾ ਕੇ ਦੇ ਦਿੱਤੀ ਸੀਗੀ ਗਾਜਰਾਂ ਦੀ।
ਹੌਲੀ ਲਾਓ ਤੁਸੀਂ ਤੇ ਗੱਲ।
ਖਵਾਈ ਸੀ ਕਿ ਨਹੀਂ ਸਰਪ੍ਰਾਈਜ਼? ਜੈਜੂ ਤੁਸੀਂ ਬਣਾਈ, ਤੁਹਾਡਾ ਕੀ ਹੋ ਗਿਆ?
ਮੇਰੀ ਗੱਲ ਦਾ ਜਵਾਬ ਮੈਨੂੰ ਸਾਬਾਸ ਮਿਲੀ ਆ।
ਹਾਂ ਦਲੀ ਨਹੀਂ ਆ, ਸਾਬਾਸ, ਵੈਰੀ ਗੁੱਡ।
ਮੈਂ ਚੰਗਾ ਜੇ ਖਾਣਾ ਨਾ ਹੁਣ ਇਹਨੂੰ ਬਣਾ ਦੋ, ਅਸੀਂ ਸਾਰੀ ਤਿਆਰੀ ਕਰਕੇ ਦੇਤੀ।
ਕੀ ਬਣਾਦਾ? ਚਲੋ ਗਾਇਸ, ਬਣਵਾਉਣਾ ਤਾਂ ਦੇਖੋ ਪਊਗਾ ਹੀ ਨਹੀਂ, ਇਹ ਮੇਰੀ ਜਾਨ ਲੈ ਲੈਣਗੇ, ਕਿਉਂਕਿ ਮੇਰੇ ਵਿੱਚ ਹਿੱਸਾ ਪਾਏ ਬਿਨਾਂ ਤਾਂ ਇਹਨਾਂ ਦਾ ਕੁਝ ਬਣਦਾ ਹੀ ਨਹੀਂ ਹੁੰਦਾ। ਇਹ ਤਾਂ ਗੱਲ ਪੱਕੀ ਹੈ ਕਿ ਮਿੱਥੀ ਹੋਈ ਗੱਲ ਹੈ ਇਹਨਾਂ ਦੀ।
ਆ ਮੇਰੇ ਜਵਾਬ
ਆ ਦੇਖੋ ਗਾਇਸ, ਆਪਾਂ ਤਾਂ ਪੈ ਗਏ ਰਜਾਈਆਂ ਲਈ, ਮੰਜਾ ਡਾਲਿਆ ਰਸੋਈ 'ਚ, ਰਸੋਈ 'ਚ ਮੰਜਾ ਡਾ ਕੇ ਪਿਆਂਗੇ ਉਹ ਨਾਲ।
ਰਸੋਈ 'ਚ ਮੰਜਾ ਡਾਹੀ। ਹਾਂ,
ਇਹ ਬਣਾ ਰਹੇ ਨੇ ਬੱਚੇ, ਪੜ੍ਹ ਰਿਹਾ ਹੈਗਾ ਕੋਈ, ਉਹ ਬਣਾ ਰਹੀ ਹੈਗੀ ਉਧਰ ਦੇਖੋ
ਮੈਨੂੰ ਸਜ਼ਾ ਮਿਲ ਰਹੀ ਹੈ, ਦੇਖੋ ਮੈਨੂੰ ਸਜ਼ਾ ਮਿਲ ਰਹੀ ਹੈ।
ਗਜਰੇਲਾ।
ਨਾਲ ਤਾਂ ਮੈਂ ਸਾਰਾ ਕੰਮ ਕਰਿਆ, ਫਿਰ ਵਿੱਚ ਦੀ ਗਜਰੇਲਾ ਬਣਾਇਆ ਹੈ।
ਤੇ ਵਧੀਆ ਤੈਂ ਰੀਸ ਲਾਈ ਸੀ ਜਵਾਕ।
ਇਹਨਾਂ ਵਾਸਤੇ ਹੁਣ ਕੌਫੀ ਬਣਾਈ ਹੈ ਨਾਲ ਪੀਣ ਵਾਸਤੇ।
ਥੋੜਾ ਮਿੱਠਾ ਘੱਟ ਪਾਉਗਾ,
ਆਹ ਦੇਖੋ ਹੁਣ ਇੱਧਰ ਸਾਡੀ ਗੁੜੀਆ ਖਾ ਰਹੀ ਆ, ਟੇਸਟ ਦੇਖ ਰਹੀ ਹੈ। ਮੈਂ ਕਿੰਨਾ ਦੇਖਿਆ ਜੇ ਮਿੱਠਾ ਘੱਟ ਹੈਗਾ
ਟੇਸਟ ਹੋ ਰਿਹਾ ਇੱਧਰ। ਲੈ ਮੈਨੂੰ ਚੈੱਕ ਕਰਾਓ, ਤੁਹਾਨੂੰ ਪਤਾ ਲੱਗਦਾ ਤਾਂ ਹੈ ਨਹੀਂ। ਦੇਖਣ ਨੂੰ ਤਾਂ ਵਧੀਆ ਲੱਗ ਰਿਹਾ ਖੈਰ, ਥੋੜਾ ਚੈੱਕ ਕਰਕੇ ਦੇਖਦਾ। ਠੀਕ ਆ ਗੱਡੀਆਂ, ਥੋੜਾ ਜਿਹਾ ਪਾਉਣਾ, ਮਾੜਾ ਜਿਹਾ ਪਾ ਦਿਓ।
ਕਿੰਨਾ ਕੁ
ਹਟ ਜਾ, ਚੈੱਕ ਹੋਰ ਹੋਊਗਾ। ਡਰਾਈ ਫਰੂਟਸ ਪਾ ਲਿਓ ਥੋੜਾ ਜਿਹਾ,
ਡਰਾਈ ਫਰੂਟ ਸਭ ਦੇ ਵਿੱਚ ਪਾ ਲਓ ਤੁਸੀਂ। ਦੇਖੋ ਕਿੰਨਾ ਕੁ ਵਾਦਾ, ਇੰਨਾ ਕੁ ਵਧੀਆ।
ਪਾ ਦੇ
ਹੋਰ ਤਾਂ ਨਹੀਂ ਪਾਉਣਾ?
ਬਸ, ਪਾ ਲਾ ਥੋੜਾ ਜਿਹਾ।
ਥੋੜਾ ਪਾ ਲਓ।
ਚੱਲ ਵਾਧੂ ਆ। ਗਜਰੇਲਾ ਟੇਸਟੀ ਬਣਿਆ ਗਾਇਸ। ਐਵੇਂ ਕਹਿ ਦਈਏ, ਐਵੇਂ ਕਹਿ ਝੂਠ ਬੋਲੀਏ।
ਘੱਟ ਮਿੱਠਾ ਸੀ ਸਾਡੇ ਕੋਲ।
ਹਾਂ, ਘੱਟ ਮਿਰਚ ਵਾਲੇ ਠੀਕ ਆ ਵੈਸੇ ਤਾਂ। ਬੰਨਿਆ ਹਜੇ ਥੋੜਾ ਜਿਹਾ ਹੋਰ ਬੰਨ ਦੋ, ਫਿਰ ਦੇਖਦੇ ਹਾਂ ਆਪਾਂ ਟੇਸਟ ਕਰਾਂਗੇ।
ਇੱਧਰ ਦੇਖੋ ਕੜਾਹੀ 'ਚ ਲੱਗਣ ਵਾਲੇ ਹੋਏ ਪਏ ਨੇਗੇ ਸਾਰਾ ਟੱਬਰ।
ਦਿਓ ਜਵਾਕ ਓਏ, ਜਿਹੜਾ ਵਾ ਮੇਰਾ ਗਜਰੇਲਾ।
ਹਾਏ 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 ਹਾਏ, ਆ ਬੰਦਾ ਰਹਿ ਗਿਆ ਸੀ ਕੜਾਈ 'ਚ ਲੱਗਣ ਤੋਂ।
ਮੇਰਾ ਤਾਂ ਆਪ ਹੀ ਖਾਣਾ ਖਤਮ ਹੋ ਗਿਆ।
ਤੇ ਖਤਮ ਤਾਂ ਹੋਊਗਾ ਹੀ ਜਦ ਮੈਂ ਖਾਊਂਗਾ।
ਅੰਨਾ ਮੇਰਾ ਜੱਗਾ।
ਕਿ ਹੋਰ ਹੁਣ ਕਿੰਨਾ ਕੁ ਚੱਕਾਂ? ਤੁਸੀਂ ਤਾਂ ਭਰ ਲਏ ਪਲੇਟਾਂ
ਉਹ ਸੱਚੀ ਹੋਈ, ਤੁਸੀਂ ਤਾਂ ਐਂ ਤੂੰ ਤਾਂ ਲੱਗ ਗਿਆ ਮੁੰਡੇ ਵੜਿਆ।
ਜੀ ਮਾੜਾ ਹੁਣ ਐ ਤਾਂ ਖਾਣਾ ਹੀ ਆ।
ਤੂੰ ਤਾਂ ਡਾਈਟ ਤੇ ਆ, ਫਤਿਹ ਨੇ ਜਮੀ ਇੰਨਾ ਕੁ ਲੈਤਾ।
ਡੈਡ, ਦੇਖੋ, ਇੰਨੀ ਪਲੇਟ ਭਰ ਲਈ ਤੁਹਾਨੇ।
ਤਾਂ ਸਾਰਾ ਕੌਣ ਖਾਊਗਾ ਇੰਨਾ ਤਾਂ?
ਫਤਿਹ ਨੂੰ ਪਾਓ।
ਲੈ ਜਾ ਮੁੰਡੇ, ਤੈਨੂੰ ਪਾਉਣਾ ਓਏ। ਇਹ ਚ ਡਰਾਈ ਫਰੂਟਸ ਪਾਉਣੇ ਮੈਂ ਸਾਰੇ ਚ, ਤਾਂ ਕਰਕੇ ਭਰਿਆ ਮੈਂ। ਮਾਂ ਉਹ ਫਿਰ ਬੱਚਿਆਂ ਨੂੰ ਸਾੜਾਂਗੇ।
ਤੂੰ ਉਹਨਾਂ ਨੂੰ ਰਜਾ ਦੇ, ਤੈਨੂੰ ਬਾਅਦ ਚ ਬਣਾ ਦੂੰ।
ਪਿਆ ਗਾ ਦੇ ਸਾਰੇ ਇਹਨਾਂ ਦੀ ਆ ਹੁਣ।
ਉਹ ਲੱਗ ਗਿਆ ਰੋਣ,
ਦੇਖੋ ਕਿੰਨਾ ਸਾਰਾ
ਦੇਖੀ ਲੈ ਰੋ ਰਿਹਾ।
ਲੈ ਪਾਵਾਂ। ਮੈਂ ਕਦੋਂ ਕਹਿੰਦਾ ਨਹੀਂ ਪਾਉਣਾ? ਲੈ ਫੜਾ ਉਰੇ,
ਸਹੀ, ਇੱਧਰ ਦੇਖੋ ਡਰਾਈ ਫਰੂਟ ਕੱਢ ਰੱਖੇ ਨੇ, ਲੈ ਕੁੱਟ ਰੱਖੇ ਨੇ।
ਲੈ ਫੜਾ ਦੇ ਇਹ ਮੁੰਡੇ। ਕੀ ਗੱਲ ਬਣੀ?
ਤੂੰ ਦੇ ਦੇ ਉਹਨਾਂ ਨੂੰ, ਘੱਟ ਕਰਕੇ ਦੇ।
ਚੱਕ ਵੜ ਬਈ, ਸਾਰੇ ਖਾ ਲਓ, ਮੈਂ ਤਾਂ ਖਾਂਦਾ ਹੀ ਨਹੀਂ। ਹੋਰ
ਹੁਣ ਤੁਸੀਂ ਰੁੱਸ ਗਏ, ਇੱਕ ਬੰਦਾ ਤਾਂ ਰੁੱਸਣਾ ਹੀ ਹੈਗਾ। ਕੱਲ੍ਹ ਨੂੰ ਫਤਿਹ ਹੋਰ ਬਣਾ ਦੂੰ ਮੈਂ, ਕੱਲ੍ਹ ਨੂੰ ਬਣਾ ਦੂੰ ਪੁੱਤ, ਕੱਲ੍ਹ ਨੂੰ ਬਣਾ ਦੂੰਗੀ। ਚੱਲ
ਕੋਈ ਨਾ, ਅਸੀਂ ਜਿਹੜਾ ਕੱਲ ਬਣਾ ਲਾਂਗੇ, ਤੁਸੀਂ ਸਾਰੇ ਚੱਕ ਕੇ ਖਾ ਲਓ।
ਹਾਂ, ਕੱਲ੍ਹ ਨੂੰ ਬਣਾ ਦੂੰ ਜੀ ਇਹਨਾਂ ਦਾ ਮੈਂ।
ਆ ਰੱਖ ਦੀ। ਲਓ।
ਚਾਅ ਚੜਿਆ ਪਿਆ ਜਿਹਨੂੰ ਲੱਡੂ ਵੱਟਣ।
ਫਤਿਹ ਮੈਨੂੰ ਗਜਰੇਲੇ ਦੇ ਲੱਡੂ ਵੱਟ ਵੱਟ ਕੇ ਦੇ ਰਿਹਾ ਤੇ ਮੈਂ ਖਾ ਰਿਹਾ। ਪਹਿਲਾਂ ਮੈਂ ਫਤਿਹ ਨਾਲ ਰੁੱਸ ਗਿਆ ਸੀਗਾ, ਪਰ ਹੁਣ ਮੇਰੀ ਫਤਿਹ ਨਾਲ ਸੁਲ੍ਹਾ ਹੋ ਗਈ।
ਦਿਖਾਓ ਜੀ।
ਹੁਣ ਫਤਿਹ ਮੈਨੂੰ ਲੱਡੂ ਵੱਟ ਵੱਟ ਕੇ ਦੇ ਰਿਹਾ ਹੈਗਾ ਉਹਦੇ ਵੱਡੇ 'ਚ।
ਪਹਿਲਾਂ ਫਤਿਹ ਰੁੱਸੇ, ਉਸ ਤੋਂ ਬਾਅਦ ਡੈਡ ਰੁੱਸੇ, ਫੇਰ ਫਤਿਹ ਰੁੱਸ ਗਿਆ।
ਹਾਂ, ਹੁਣ ਸਾਡੀ ਸੁਲ੍ਹਾ ਹੋ ਗਈ ਦੋਨਾਂ ਦੀ।
ਡੈਡ ਦੀ ਡਾਈਟ ਤਾਂ ਗਈ ਭਾੜ ਚ।
ਆ ਮੈਂ ਮਾੜੀ ਜਿਹੀ ਚੀਨੀ ਪਵਾਈ ਇਹ ਚ, ਤਾਂ ਹੀ ਕਰਕੇ
ਮਾੜੀ ਜਿਹੀ ਚੀਨੀ ਸੀ ਅਜੇ।
ਮੈਂ ਚੀਨੀ ਨਹੀਂ ਵਾਲੀ ਪਾਉਣੀ।
ਡੈਡ, ਥੋੜੀ ਡਾਈਟ ਕਿੱਥੇ ਗਈ ਆ?
ਜਾਜੂ ਜਾ ਰਿਹਾ ਓਏ ਗਾਇਸ, ਗਜਰੇਲਾ ਅਸੀਂ ਖਾ ਲਿਆਗਾ। ਫਤਿਹ ਨੇ ਮੈਨੂੰ ਗਜਰੇਲਾ ਖਵਾਇਆ। ਹੁਣ ਆਪਣੀ ਪੇਂਟਿੰਗ ਕਰ ਰਿਹਾ ਫਤਿਹ, ਡਰਾਇੰਗ ਬਣਾ ਰਿਹਾ ਕੋਈ, ਪਤਾ ਨਹੀਂ ਕੀ ਬਣਾਉਣ ਲੱਗ ਰਿਹਾ ਹੈਗਾ ਡਰਾਇੰਗ ਤੇ।
ਫਤਿਹ ਦੀ ਥੋੜੀ ਜਿਹੀ ਗੰਦੀ।
ਠੀਕ ਹੈ ਗਾਇਸ, ਹੁਣ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਾਂਗੇ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਔਰ ਗਾਇਸ, ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਜਲਦੀ। ਹੁਣ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night.
Bye bye, good night, bye.